ਦੁਨੀਆ ਭਰ ਵਿੱਚ ਵਸਦੇ ਹਰੇਕ ਪੰਜਾਬੀ ਦੇ ਘਰ ਵਿੱਚ ਸੰਸਕਾਰ ਤੇ ਗੁਰੂ ਵਿਰਸੇ ਦਾ ਪਿਆਰ ਵੰਡਣ ਲਈ ਸ਼ੁਰੂ ਕੀਤੇ ਗੁਰਗਿਆਨ ਅੰਦੋਲਨ ਦਾ ਹਿੱਸਾ ਬਣਨ ਦੇ ਚਾਹਵਾਨ ਪਿਆਰੇ ਵੀਰੋ, ਭੈਣੋ, ਬੱਚਿਓ ਅਤੇ ਸਤਿਕਾਰਯੋਗ ਬਜ਼ੁਰਗੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਸਦਕਾ ਅਤੇ ਤੁਹਾਡੇ ਨਿੱਘੇ ਪਿਆਰ ਅਤੇ ਤੁਹਾਡੀਆਂ ਅਸੀਸਾਂ ਸਦਕਾ ਅੱਜ ਮੈਂ ਤੁਹਾਡੇ ਸਾਹਮਣੇ ਸਿਰਫ ਇੱਕ ਪ੍ਰਚਾਰਕ ਜਾਂ ਇੱਕ ਲੇਖਕ ਵਜੋਂ ਨਹੀਂ, ਮਾਪਿਆਂ ਦੇ ਆਪਣੇ ਬੱਚਿਆਂ ਪ੍ਰਤੀ ਮਿੱਠੇ ਅਤੇ ਕੌੜੇ ਤਜਰਬੇ ਵਿੱਚੋਂ ਮਿਲੇ ਹੋਏ ਸ਼ੁਕਰਾਨੇ ਅਤੇ ਪੀੜਾ ਦੀ ਹੂਕ ਲੈ ਕੇ ਇੱਕ ਸਿੱਖ ਮਾਪੇ ਵਜੋਂ ਤੁਹਾਡੇ ਸਾਹਮਣੇ ਹਾਜ਼ਰ ਹਾਂ। ਅੱਜ ਦਾ ਇਹ ਲਾਂਚ ਸਮਾਗਮ ਮੇਰੀਆਂ ਦਿਲੀ ਅਰਦਾਸਾਂ ਦਾ ਜਵਾਬ ਹੈ। ਇੱਕ ਅਜਿਹੀ ਗੂੰਜ ਹੈ ਜੋ ਗੁਰਗਿਆਨ ਦੇ ਨਗਾਰੇ ਵਾਂਗ ਸਾਡੇ ਕੌਮੀ ਦਰਦ ਨੂੰ ਜਗਾਉਂਦੀ ਹੈ। ਇਹ ਉਹ ਗੁਰਗਿਆਨ ਦਾ ਨਗਾਰਾ ਹੈ ਜੋ ਆਪਣੇ ਸਾਰਿਆਂ ਦੇ ਬਚਪਨ ਵੇਲੇ ਵੀ ਆਪਾਂ ਨੂੰ ਮਿਲਣਾ ਚਾਹੀਦਾ ਸੀ ਅਤੇ ਜੋ ਮੈਂ ਚਾਹੁੰਦਾ ਹਾਂ ਕਿ ਅੱਜ ਗੁਰੂ ਸਾਹਿਬ ਜੀ ਦੀ ਪ੍ਰਤੱਖ ਕਲਾ ਜਾਗੇ ਅਤੇ ਇਹ ਅਮੁੱਲੀ ਦਾਤ ਦੁਨੀਆ ਭਰ ਵਿੱਚ ਵਸਦੇ ਹਰੇਕ ਪੰਜਾਬੀ ਪਰਿਵਾਰ ਦੇ ਬੱਚੇ ਨੂੰ ਮਿਲੇ। ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਵਿਚਾਰ ਕਰਾਂਗਾ, ਇਸ ਦੀ ਲੋੜ ਕਿਉਂ ਹੈ। ਗੁਰੂ ਪਿਆਰੇ ਸੂਝਵਾਨ ਸੱਜਣੋ, ਜਦੋਂ ਵੀ ਕੋਈ ਸ਼ੁਭ ਚਿੰਤਕ ਮੇਰੇ ਨਾਲ ਆਪਣੀ ਨਵੀਂ ਪੀੜ੍ਹੀ ਪ੍ਰਤੀ ਪੀੜਾ ਸਾਂਝੀ ਕਰਦੇ ਸਨ ਤਾਂ ਇੰਜ ਲੱਗਦਾ ਸੀ ਕਿ ਬਾਹਰ ਤਾਂ ਭਾਵੇਂ ਆਪਾਂ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ ਹਨ, ਪਰ ਇੱਕ ਡਰ ਸਤਾ ਰਿਹਾ ਹੈ ਕਿ ਜੇ ਸਾਡੇ ਘਰਾਂ ਅੰਦਰ ਨਵੀਂ ਪੀੜ੍ਹੀ ਦੇ ਵਿੱਚ ਮਾਂ ਬੋਲੀ ਦਾ ਪਿਆਰ, ਸਾਡੀ ਅਮੀਰ ਵਿਰਾਸਤ ਦੇ ਸੰਸਕਾਰ ਅਤੇ ਗੁਰੂ ਵਿਰਸੇ ਦੀ ਚੇਤਨਾ ਗੁਆਚ ਗਈ ਤਾਂ ਆਪਾਂ ਬਹੁਤ ਕੁਝ ਗੁਆ ਬੈਠਾਂਗੇ। ਪਰ ਜੇ ਆਪਾਂ ਸਾਰੇ ਮਿਲ ਕੇ ਅੱਜ ਦੇ ਇਸ ਸ਼ੁਰੂ ਹੋ ਰਹੇ ਗੁਰਗਿਆਨ ਅੰਦੋਲਨ ਦਾ ਹਿੱਸਾ ਬਣਾਂਗੇ ਤਾਂ ਬੱਚਿਆਂ ਦੇ ਬਾਲ ਮਨਾਂ ਵਿੱਚ ਆਪਣੀ ਮਾਂ ਬੋਲੀ, ਗੁਰੂ ਵਿਰਸਾ ਅਤੇ ਸੰਸਕਾਰਾਂ ਨਾਲ ਪਿਆਰ ਕਰਨ ਵਾਲੀ ਚੇਤਨਾ ਅਤੇ ਲਹਿਰ ਦੋਵੇਂ ਹੀ ਪੈਦਾ ਕੀਤੇ ਜਾ ਸਕਦੇ ਹਨ। ਅੱਜ ਹਰੇਕ ਮਾਪੇ ਵੀ ਅਤੇ ਹਰ ਦਾਦਾ ਦਾਦੀ, ਨਾਨਾ ਨਾਨੀ ਦਿਲੋਂ ਚਾਹੁੰਦੇ ਹਨ ਕਿ ਬੱਚਿਆਂ ਨੂੰ ਗੁਰੂ ਵਿਰਸੇ ਦਾ ਪਿਆਰ ਵੀ ਜਗਾਇਆ ਜਾਵੇ ਅਤੇ ਸਾਡੀ ਅਮੀਰ ਵਿਰਾਸਤ ਦੇ ਸੰਸਕਾਰ ਵੀ ਸਿਖਾਏ ਜਾਣ।
ਸਾਰੇ ਚਾਹੁੰਦੇ ਹਾਂ ਕਿ ਸਾਡੇ ਬੱਚਿਆਂ ਅੰਦਰ ਮਾਂ ਬੋਲੀ ਦਾ ਪਿਆਰ ਵੀ ਜਾਗ ਪਵੇ। ਜਦੋਂ ਮਾਪੇ ਜਾਂ ਗ੍ਰੈਂਡ ਪੇਰੈਂਟਸ ਆਪਣੇ ਘਰ ਵਿੱਚ ਇਹ ਅਨਮੋਲ ਯਤਨ ਸ਼ੁਰੂ ਕਰਨ ਬਾਰੇ ਸੋਚਦੇ ਹਨ, ਤਾਂ ਬੱਚਿਆਂ ਅੰਦਰ ਰੋਜ਼ਾਨਾ ਨਿਰੰਤਰ ਸੰਸਕਾਰ ਸਿਖਾਉਣ ਵਾਲਾ ਢੁਕਵਾਂ ਪ੍ਰਬੰਧ ਅਤੇ ਬੱਚਿਆਂ ਨੂੰ ਪ੍ਰੇਰਣਾ ਅਤੇ ਉਤਸ਼ਾਹ ਪੈਦਾ ਕਰਨ ਵਾਲੀ ਲਹਿਰ ਦੀ ਇੱਕ ਬਹੁਤ ਵੱਡੀ ਘਾਟ ਸਮਾਜ ਵਿੱਚ ਰੜਕਦੀ ਹੈ, ਜਿਸ ਕਰਕੇ ਮਾਪਿਆਂ ਨੂੰ ਮਹਿਸੂਸ ਹੁੰਦਾ ਹੈ ਕਿ ਸ਼ਾਇਦ ਕੋਈ ਰਸਤਾ ਨਹੀਂ ਅਗਲੀ ਪੀੜ੍ਹੀ ਨੂੰ ਗੁਰੂ ਵਿਰਸੇ ਨਾਲ ਜੋੜਨ ਵਾਸਤੇ। ਇਸ ਕਰਕੇ ਮਾਪੇ ਆਪਣੇ ਦਿਲ ਵਿੱਚ ਇੱਕ ਦਰਦ ਰੱਖ ਕੇ ਪੁੱਛਦੇ ਹਨ, ਬੱਚਿਆਂ ਪ੍ਰਤੀ ਚਿੰਤਾਵਾਂ ਦੇ ਹੱਲ ਬਾਰੇ ਕਿੱਥੋਂ ਤੇ ਕਿਵੇਂ ਸ਼ੁਰੂ ਕਰੀਏ। ਇਸੇ ਲਈ ਅੱਜ ਦਾ ਇਹ ਇੱਕ ਸਿਰਫ ਲਾਂਚ ਸਮਾਗਮ ਨਹੀਂ, ਇਹ ਇੱਕ ਅੰਦੋਲਨ ਬਣੇਗਾ, ਗੁਰਗਿਆਨ ਦਾ ਅੰਦੋਲਨ, ਜੋ ਵਰਲਡ ਵਾਈਡ, ਦੁਨੀਆ ਭਰ ਵਿੱਚ ਵਸਦੇ ਹੋਏ ਹਰ ਪੰਜਾਬੀ ਦੇ ਘਰ ਤੱਕ ਪਹੁੰਚੇਗਾ। ਦੁਨੀਆ ਭਰ ਵਿੱਚ ਵਸਦਾ ਹੋਇਆ ਹਰ ਪੰਜਾਬੀ ਇਸ ਅੰਦੋਲਨ ਰਾਹੀਂ ਆਪਣੇ ਘਰ ਨੂੰ ਗੁਰਗਿਆਨ ਡਿਜ਼ੀਟਲ ਸਕੂਲ, ਆਪਣੀ ਇੱਕ ਅਲਮਾਰੀ ਨੂੰ ਗੁਰਗਿਆਨ ਲਾਇਬ੍ਰੇਰੀ ਬਣਾਏਗਾ। ਤੁਹਾਡੇ ਵਿੱਚੋਂ ਹੀ ਤੁਹਾਡੇ ਘਰ ਵਿੱਚ ਬੱਚਿਆਂ ਨੂੰ ਸੰਸਕਾਰ ਸਿਖਾਉਣ ਵਾਲਾ ਅਧਿਆਪਕ ਬਣੇਗਾ। ਇਹ ਅੱਜ ਦੀ ਸ਼ੁਰੂਆਤ ਇੱਕ ਐਸੀ ਲਹਿਰ ਹੈ ਜੋ ਹਰ ਘਰ ਵਿੱਚ ਗੁਰੂ ਵਿਰਸੇ ਦਾ ਪਿਆਰ, ਸੰਸਕਾਰ ਅਤੇ ਮਾਂ ਬੋਲੀ ਦੇ ਮਿੱਠੇ ਸ਼ਬਦਾਂ ਦੀ ਗੂੰਜ ਵਾਪਸ ਲਿਆਉਣ ਲਈ ਹਰ ਪੰਜਾਬੀ ਦੇ ਹਿਰਦੇ ਦੇ ਦਰਵਾਜ਼ੇ ਤੇ ਦਸਤਕ ਦੇਵੇਗੀ। ਜਦੋਂ ਤੁਸੀਂ ਸਾਰੇ ਆਪਣਾ ਦਸਵੰਧ ਆਪਣੇ ਬੱਚਿਆਂ ਲਈ ਖਰਚਣ ਵਾਸਤੇ ਇੱਕ ਲਹਿਰ ਬਣਾ ਦੇਵੋਗੇ, ਤਾਂ ਸਾਡੀ ਆਉਣ ਵਾਲੀ ਪੀੜ੍ਹੀ ਗੁਰੂ ਵਿਰਸੇ ਅਤੇ ਮਾਂ ਬੋਲੀ ਦੇ ਵਾਰਸ ਕਹਾਉਣ ਵਿੱਚ ਫਖਰ ਮਹਿਸੂਸ ਕਰਨਗੇ। ਸਾਡੇ ਬੱਚੇ ਮਾਣ ਨਾਲ ਕਹਿਣਗੇ ਕਿ ਸਾਨੂੰ ਸਿੱਖ ਹੋਣ ਤੇ ਮਾਣ ਹੈ। We are proud to be a Sikh. ਹੁਣ ਮੈਂ ਤੁਹਾਨੂੰ ਉਹ ਖਜ਼ਾਨਾ ਦਿਖਾਉਣ ਲੱਗਾ ਹਾਂ ਜੋ ਬੱਚਿਆਂ ਦੇ ਭਵਿੱਖ ਲਈ ਬਣਾਇਆ ਗਿਆ ਹੈ। ਇਹ ਹੈ ਬੋਲਣ ਵਾਲੀਆਂ ਕਿਤਾਬਾਂ ਦੇ ਚਾਰ ਲਰਨਿੰਗ ਪੈਕੇਜ। ਇਹ ਜੋ ਲਰਨਿੰਗ ਪੈਕੇਜ ਨੇ, ਅਸੀਂ ਇਹਨਾਂ ਨੂੰ ਲਰਨਿੰਗ ਕਿੱਟ ਦਾ ਨਾਮ ਦਿੱਤਾ ਹੈ। ਗੁਰੂ ਵਿਰਾਸਤ ਦੀਆਂ ਦੋ ਲਰਨਿੰਗ ਕਿਟਸ ਹਨ। ਪਹਿਲੀ ਲਰਨਿੰਗ ਕਿੱਟ ਹੈ ਦਾਦੀ ਮਾਂ ਜੀ ਦੀਆਂ ਕਹਾਣੀਆਂ। ਇਸ ਵਿੱਚ ਇੱਕ ਕੁਇਜ਼ ਬੁੱਕ ਹੈ, ਜਿਸ ਵਿੱਚ ਹਰੇਕ ਕਹਾਣੀ ਨਾਲ ਸੰਬੰਧਿਤ ਪੰਦਰਾਂ ਸਵਾਲ ਅਤੇ ਜਵਾਬ ਹਨ। ਦੂਜੀ ਇਸ ਦੇ ਨਾਲ ਇੱਕ ਅਭਿਆਸ ਪੁਸਤਕ ਹੈ, ਵਰਕਬੁੱਕ।
ਦੂਜੀ ਲਰਨਿੰਗ ਕਿੱਟ ਹੈ ਸਿੱਖੀ ਨੂੰ ਸਮਝਣ ਦਾ ਇੱਕ ਸੰਵਾਦ ਤੇ ਇਸ ਦੇ ਨਾਲ ਵੀ ਇੱਕ ਵਰਕਬੁੱਕ ਹੈ। ਤੀਜੀ ਲਰਨਿੰਗ ਕਿੱਟ ਦਾ ਨਾਮ ਹੈ ਨਾਨੀ ਮਾਂ ਜੀ ਦੀ ਅਸੀਸ। ਇਸ ਵਿੱਚ ਬੱਚਿਆਂ ਨੂੰ ਪ੍ਰਭਾਵਿਤ ਕਰਨ ਵਾਲੀਆਂ ਲਘੂ ਕਹਾਣੀਆਂ ਅਤੇ ਉਹਨਾਂ ਨਾਲ ਸੰਬੰਧਿਤ ਬਹੁਤ ਹੀ ਸ਼ਾਨਦਾਰ ਇਲਸਟ੍ਰੇਟਡ ਫੋਟੋਆਂ ਹਨ। ਇਸ ਵਿੱਚ ਮੇਰੀ ਨਾਨੀ ਮਾਂ ਦੇ ਪੈਂਤੀ ਸੰਸਕਾਰਾਂ ਦਾ ਅਨਮੋਲ ਖਜ਼ਾਨਾ ਮੇਨ ਪੁਸਤਕ ਹੈ। ਦੋ ਇਸ ਦੀਆਂ ਵਰਕਬੁੱਕਸ ਹਨ। ਪਹਿਲੀ ਵਰਕਬੁੱਕ ਦੇ ਵਿੱਚ ਅਠਾਰਾਂ ਕਹਾਣੀਆਂ ਅਤੇ ਦੂਜੀ ਵਰਕਬੁੱਕ ਦੇ ਵਿੱਚ ਸਤਾਰਾਂ ਕਹਾਣੀਆਂ ਦਾ ਕਲਾਸ ਵਰਕ ਤੇ ਹੋਮਵਰਕ ਹੈ। ਇਸੇ ਤਰ੍ਹਾਂ ਚੌਥੀ ਬੋਲਣ ਵਾਲੀ ਕਿਤਾਬ ਹੈ ਮੇਰੀ ਮਾਂ ਦੀ ਅਸੀਸ। ਇਸ ਵਿੱਚ ਇੱਕ ਮੇਨ ਪੁਸਤਕ ਲਘੂ ਕਹਾਣੀਆਂ ਇਲਸਟ੍ਰੇਟਡ ਫੋਟੋਆਂ ਨਾਲ ਸ਼ਿੰਗਾਰੀ ਹੋਈ, ਉਹਦਾ ਨਾਮ ਹੈ ਮੇਰੀ ਮਾਂ ਦੇ ਪੈਂਤੀ ਅਨਮੋਲ ਉਪਦੇਸ਼। ਇਸ ਦੀਆਂ ਵੀ ਦੋ ਵਰਕਬੁੱਕਸ ਹਨ। ਉਸੇ ਤਰ੍ਹਾਂ ਇਸ ਵਿੱਚ ਵੀ ਪਹਿਲੀ ਵਰਕਬੁੱਕ ਦੇ ਵਿੱਚ ਅਠਾਰਾਂ ਕਹਾਣੀਆਂ, ਦੂਜੀ ਵਿੱਚ ਸਤਾਰਾਂ ਕਹਾਣੀਆਂ ਦਾ ਕਲਾਸ ਵਰਕ ਅਤੇ ਹੋਮਵਰਕ ਹੈ। ਇਹ ਬੋਲਣ ਵਾਲੀਆਂ ਕਿਤਾਬਾਂ ਦੇ ਚਾਰ ਲਰਨਿੰਗ ਕਿੱਟ, ਯਕੀਨ ਕਰਿਓ, ਇਹ ਸਿਰਫ ਪੜ੍ਹਾਈਆਂ ਹੀ ਨਹੀਂ ਜਾਂਦੀਆਂ, ਇਹ ਸਾਡੇ ਬੱਚਿਆਂ ਨਾਲ ਗੱਲਾਂ ਵੀ ਕਰਦੀਆਂ ਨੇ। ਹਰ ਕਹਾਣੀ ਦੇ ਨਾਲ ਇੱਕ ਕਿਊ ਆਰ ਕੋਡ ਹੈ। ਜਦੋਂ ਤੁਹਾਡਾ ਬੱਚਾ ਕਿਊ ਆਰ ਕੋਡ ਸਕੈਨ ਕਰੇਗਾ ਤਾਂ ਉਸ ਕੋਡ ਰਾਹੀਂ ਇੱਕ ਵੀਡੀਓ ਤੁਹਾਡੀ ਡਿਵਾਈਸ ਤੇ ਚੱਲੇਗੀ, ਜੋ ਉਸ ਕਹਾਣੀ ਦੀ ਜਿਉਂਦੀ ਜਾਗਦੀ ਰੂਹ ਸਿੱਖਿਆ ਬਣ ਕੇ ਤੁਹਾਡੇ ਬੱਚਿਆਂ ਦੇ ਬਾਲ ਮਨਾਂ ਵਿੱਚ ਸਦਾ ਲਈ ਬੈਠ ਜਾਏਗੀ। ਤੁਹਾਡੇ ਬੱਚੇ ਸਿਰਫ ਸੁਣਨਗੇ ਹੀ ਨਹੀਂ, ਉਹ ਮਹਿਸੂਸ ਵੀ ਕਰਨਗੇ, ਕਿਉਂਕਿ ਬਚਪਨ ਤੇ ਕਿਸ਼ੋਰ ਅਵਸਥਾ, ਜਿਸ ਨੂੰ ਆਪਾਂ ਟੀਨ ਏਜ ਕਹਿੰਦੇ ਹਾਂ, ਬਚਪਨ ਤੇ ਟੀਨ ਏਜ ਵਿੱਚ ਬੱਚੇ ਪਹਿਲਾਂ ਦਿਲੋਂ ਸਿੱਖਦੇ ਹਨ, ਫਿਰ ਉਹਨਾਂ ਦਾ ਦਿਮਾਗ ਸਾਰੀ ਉਮਰ ਲਈ ਆਪੇ ਹੀ ਯਾਦਾਂ ਵਿੱਚ ਵਸਾ ਲੈਂਦਾ ਹੈ। ਹਰ ਲਰਨਿੰਗ ਕਿੱਟ ਦੇ ਵਿੱਚ ਇੱਕ ਮੇਨ ਪੁਸਤਕ, ਦੋ ਅਭਿਆਸ ਪੁਸਤਕਾਂ, ਅਭਿਆਸ ਪੁਸਤਕਾਂ ਯਾਨੀ ਵਰਕਬੁੱਕਸ। ਇਸ ਤਰ੍ਹਾਂ ਤਿੰਨ ਤਿੰਨ ਪੁਸਤਕਾਂ ਦੇ ਗਿਆਰਾਂ ਲਰਨਿੰਗ ਪੈਕੇਜ ਹਨ। ਇਹ ਗਿਆਰਾਂ ਲਰਨਿੰਗ ਪੈਕੇਜ ਮਿਲ ਕੇ ਤੁਹਾਡੇ ਘਰ ਦੇ ਮਾਹੌਲ ਨੂੰ ਗੁਰਗਿਆਨ ਡਿਜੀਟਲ ਸਕੂਲ ਬਣਾਉਣਗੇ, ਤੁਹਾਡੀ ਅਲਮਾਰੀ ਨੂੰ ਗੁਰਗਿਆਨ ਲਾਇਬ੍ਰੇਰੀ ਬਣਾਉਣਗੇ ਤੇ ਤੁਹਾਨੂੰ ਅਧਿਆਪਕ ਬਣਾਉਣਗੇ। ਪਹਿਲੀ ਮੇਨ ਪੁਸਤਕ ਹੈ GurGyan Digital School self study course one.
ਇਸ ਪੁਸਤਕ ਦੇ ਅੰਦਰ ਹੀ ਤੇਤੀ ਪੁਸਤਕਾਂ ਦਾ ਕਰਿਕੂਲਮ, ਪ੍ਰੋਸਪੈਕਟਸ, ਟੀਚਰ ਗਾਈਡ ਅਤੇ ਫੈਸਿਲਿਟੇਟਰ ਗਾਈਡ ਮਿਲ ਕੇ ਤੁਹਾਨੂੰ ਦੱਸਣਗੇ ਕਿ ਤੁਸੀਂ ਬੱਚਿਆਂ ਨੂੰ ਕਿਵੇਂ ਬਿਠਾਉਣਾ ਹੈ, ਕਿਵੇਂ ਸ਼ੁਰੂਆਤ ਕਰਨੀ ਹੈ, ਕੀ ਕੀ ਤੇ ਕਿਵੇਂ ਕਿਵੇਂ ਪੜ੍ਹਾਉਣਾ ਹੈ। ਬਸ ਤੁਸੀਂ ਰੋਜ਼ਾਨਾ ਪੱਚੀ ਕੁ ਮਿੰਟ ਆਪਣੇ ਬੱਚਿਆਂ ਨਾਲ ਬੈਠ ਕੇ ਸੁਹਾਵਣੇ ਪਲ ਬਿਤਾਉਣ ਲਈ ਤਿਆਰ ਹੋ ਜਾਓ। ਫਿਰ ਦੇਖਿਓ ਤੁਹਾਡੇ ਘਰ ਵਿੱਚ ਵਰਤੇਗੀ ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਭਰੀ ਕਲਾ। ਹੁਣ ਜਦੋਂ ਤੁਹਾਡੇ ਘਰ ਵਿੱਚ ਸਾਡੀਆਂ ਬੋਲਣ ਵਾਲੀਆਂ ਕਿਤਾਬਾਂ ਗੂੰਜਣਗੀਆਂ, ਤੁਹਾਡੇ ਬੱਚੇ ਸੁਣਨਗੇ, ਪੜ੍ਹਨਗੇ ਅਤੇ ਜਦੋਂ ਅਭਿਆਸ ਪੁਸਤਕ ਰਾਹੀਂ ਕਲਾਸ ਵਰਕ, ਹੋਮਵਰਕ ਕਰਨਗੇ, ਤਾਂ ਫਿਰ ਦੇਖਿਓ ਤੁਹਾਡਾ ਬੱਚਾ ਕਹਾਣੀ ਵਿੱਚੋਂ ਆਪਣੇ ਵਿਚਾਰ ਲਿਖੇਗਾ। ਉਹ ਥਾਟ, ਉਹ ਵਿਚਾਰ, ਉਹ ਸੋਚ ਉਸ ਦੀ ਜ਼ਿੰਦਗੀ ਦਾ ਹਿੱਸਾ ਬਣ ਜਾਏਗੀ। ਜਦੋਂ ਤੁਸੀਂ ਆਪਣੇ ਬੱਚਿਆਂ ਦੀ ਸ਼ਬਦਾਵਲੀ ਵਿੱਚੋਂ ਪ੍ਰਤੱਖ ਰੂਪ ਵਿੱਚ ਗੂੰਜਦਾ ਹੋਇਆ ਗਿਆਨ ਅਤੇ ਉਹਨਾਂ ਦੇ ਸੁਭਾਅ ਵਿੱਚੋਂ ਸੰਸਕਾਰਾਂ ਦੀ ਝਲਕ ਮਹਿਸੂਸ ਕਰੋਗੇ, ਤਾਂ ਤੁਸੀਂ ਰੱਬੀ ਸ਼ੁਕਰਾਨੇ ਦੇ ਰਸ ਨਾਲ ਭਰ ਜਾਇਆ ਕਰੋਗੇ। ਤੁਹਾਨੂੰ ਮਹਿਸੂਸ ਹੋਵੇਗਾ ਕਿ ਸੱਚਮੁੱਚ ਹੀ ਤੁਹਾਡੇ ਘਰ ਵਿੱਚ ਘਰ ਘਰ ਅੰਦਰ ਧਰਮਸ਼ਾਲ ਦੀਆਂ ਲਹਿਰਾਂ ਬਣ ਰਹੀਆਂ ਹਨ। ਇਹ ਕਿਤਾਬਾਂ ਬੱਚੇ ਨੂੰ ਸਿਰਫ ਸਿਖਾਉਂਦੀਆਂ ਹੀ ਨਹੀਂ, ਉਹਨਾਂ ਨੂੰ ਨਵੀਂ ਗੁਰਗਿਆਨ ਦੀ ਰੋਸ਼ਨੀ ਦਿੰਦੀਆਂ ਹਨ। ਇਸ ਤੋਂ ਬਾਅਦ ਹੈ ਛੇ ਰੁੱਤਾਂ ਦੇ ਆਧਾਰ ਤੇ ਛੇ ਪੁਸਤਕਾਂ ਦੇ ਲਰਨਿੰਗ ਪੈਕੇਜ। ਇਹਨਾਂ ਪੁਸਤਕਾਂ ਰਾਹੀਂ ਤੁਹਾਡੇ ਬੱਚੇ ਰੋਜ਼ਾਨਾ ਤੁਹਾਡੇ ਨਾਲ ਦੋ ਵਾਅਦੇ ਕਰਨਗੇ। ਇੱਕ ਵਾਅਦਾ ਹੋਏਗਾ ਕਿ ਅੱਜ ਤੋਂ ਬਾਅਦ ਮੈਂ ਇਹ ਕੰਮ ਕਰਾਂਗਾ। ਦੂਜਾ ਵਾਅਦਾ ਹੋਏਗਾ ਕਿ ਅੱਜ ਤੋਂ ਬਾਅਦ ਮੈਂ ਇਹ ਕੰਮ ਨਹੀਂ ਕਰਾਂਗਾ। ਉਹ ਵਾਅਦੇ ਘਰ ਦੇ ਮਾਹੌਲ ਨਾਲ ਸੰਬੰਧਿਤ, ਪੜ੍ਹਾਈ ਨਾਲ ਸੰਬੰਧਿਤ, ਖਾਣੇ ਨਾਲ, ਸਿਹਤ ਨਾਲ, ਸਕੂਲ ਨਾਲ, ਦੋਸਤਾਂ ਨਾਲ, ਰਿਸ਼ਤੇਦਾਰਾਂ ਨਾਲ ਸੰਬੰਧਿਤ ਹੋਣਗੇ। ਇਸ ਤਰ੍ਹਾਂ ਬੱਚੇ ਦੀ ਜ਼ਿੰਦਗੀ ਦੇ ਵੱਖ-ਵੱਖ ਪਹਿਲੂਆਂ ਨਾਲ ਸੰਬੰਧਿਤ ਤਿਆਰ ਕੀਤੇ ਗਏ ਇਹ ਵਾਅਦੇ ਹਨ। ਇਸ ਰਾਹੀਂ ਤੁਹਾਡੇ ਬੱਚੇ ਸਾਰਾ ਸਾਲ ਨਿੱਤ ਹੀ ਇੱਕ ਨਵੇਂ ਆਈਡੀਅਲ ਬੱਚੇ ਦੀ ਫੋਟੋ ਵੀ ਦੇਖਣਗੇ, ਜੋ ਤੁਹਾਡੇ ਬੱਚਿਆਂ ਦੀ ਸੋਚ ਦੀ ਦਿਸ਼ਾ ਨੂੰ ਪੋਜ਼ਿਟਿਵਿਟੀ ਵੱਲ ਪ੍ਰੇਰਿਤ ਕਰੇਗੀ। ਹਰੇਕ ਪੁਸਤਕ ਦੇ ਨਾਲ ਸੰਬੰਧਿਤ ਦੋ ਵਰਕਬੁੱਕਸ ਹਨ। ਪਹਿਲੀ ਮੇਨ ਪੁਸਤਕ ਹੈ ਸਰਦੀ ਦੀ ਰੋਸ਼ਨੀ, ਇਸ ਕਿੱਟ ਦਾ ਨਾਮ ਹੈ। ਇਸ ਦੇ ਨਾਲ ਜਨਵਰੀ ਤੇ ਫਰਵਰੀ ਮਹੀਨੇ ਦੀਆਂ ਦੋ ਵਰਕਬੁੱਕਸ ਹਨ। ਦੂਜੀ ਹੈ ਬਸੰਤ ਦੇ ਫੁੱਲ, ਇਸ ਦੇ ਨਾਲ ਮਾਰਚ ਅਪ੍ਰੈਲ ਮਹੀਨਿਆਂ ਦੀਆਂ ਦੋ ਵਰਕਬੁੱਕਸ ਹਨ। ਤੀਜੀ ਹੈ ਗਰਮੀ ਦੀ ਚਮਕ, ਇਸ ਨਾਲ ਮਈ ਤੇ ਜੂਨ ਮਹੀਨਿਆਂ ਦੀਆਂ ਦੋ ਵਰਕਬੁੱਕਸ ਹਨ ਨੇ। ਚੌਥੀ ਹੈ ਸਾਵਣ ਦੀਆਂ ਬੂੰਦਾਂ, ਇਸ ਦੇ ਨਾਲ ਜੁਲਾਈ ਤੇ ਅਗਸਤ ਮਹੀਨਿਆਂ ਦੀਆਂ ਦੋ ਵਰਕਬੁੱਕਸ। ਪੰਜਵੀਂ ਪਤਝੜ ਦੀ ਸੋਚ, ਇਹਦੇ ਨਾਲ ਜੋ ਦੋ ਵਰਕਬੁੱਕਸ ਨੇ ਸਤੰਬਰ ਅਤੇ ਅਕਤੂਬਰ ਮਹੀਨੇ ਵਾਸਤੇ। ਛੇਵੀਂ ਹੈ ਤਿਉਹਾਰੀ ਦੀਵੇ, ਦੁਨਿਆਵੀ ਦੀਵੇ ਨਹੀਂ, ਗੁਰਗਿਆਨ ਦੇ ਉਹ ਦੀਵੇ ਜੋ ਸਦਾ ਜਗਦੇ ਰਹਿਣਗੇ। ਤੇ ਇਹਦੇ ਨਾਲ ਜੋ ਦੋ ਵਰਕਬੁੱਕਸ ਹਨ ਉਹ ਨਵੰਬਰ ਤੇ ਦਸੰਬਰ ਮਹੀਨਿਆਂ ਵਾਸਤੇ ਨੇ। ਇਹਦੇ ਹਰ ਇੱਕ ਪੰਨੇ ਤੇ ਤਾਰੀਖ ਲਿਖੀ ਹੋਈ ਹੈ, ਸਾਲ ਨਹੀਂ, ਕਿਉਂਕਿ ਅਗਲੇ ਸਾਲ ਫਿਰ ਤੁਹਾਡਾ ਬੱਚਾ ਇੱਕ ਜਨਵਰੀ ਤੋਂ ਸ਼ੁਰੂ ਕਰੇਗਾ। ਇਹ ਵਾਅਦੇ ਉਹਦੀ ਜ਼ਹਿਨੀਅਤ ਵਿੱਚ ਜਦੋਂ ਰਿਪੀਟ ਹੋਣਗੇ, ਤੁਹਾਡੇ ਬੱਚਿਆਂ ਅੰਦਰ ਸੰਸਕਾਰਾਂ ਦਾ ਮਹਿਲ ਨਿਤ ਨਵੇਂ ਰੂਪ ਵਿੱਚ ਉਸਰੇਗਾ। ਅਗਲੀਆਂ ਤਿੰਨ ਪੁਸਤਕਾਂ ਮਾਂ ਬੋਲੀ ਸਿੱਖੋ ਕਿੱਟ ਦੀਆਂ ਹਨ। ਇਸ ਵਿੱਚ ਪਹਿਲੀ ਪੁਸਤਕ ਹੈ ਆਓ ਮਾਂ ਬੋਲੀ ਸਿੱਖੀਏ, ਦੂਜੀ ਹੈ ਆਓ ਮਾਂ ਬੋਲੀ ਦੇ ਅੱਖਰ ਅਤੇ ਮੁਹਾਰਨੀ ਸਿੱਖੀਏ। ਇਹਨਾਂ ਦੋਨਾਂ ਪੁਸਤਕਾਂ ਦੇ ਵਿੱਚ ਫੋਟੋਆਂ ਅਤੇ ਵਰਤੇ ਗਏ ਸ਼ਬਦ ਗੁਰੂ ਵਿਰਾਸਤ ਦਾ ਪਿਆਰ ਜਗਾਉਣ ਵਾਲੇ ਹਨ। ਤੀਜੀ ਪੁਸਤਕ ਦਾ ਨਾਮ ਹੈ ਗੁਰਮੁਖੀ ਬੱਚਿਆਂ ਲਈ ਮੇਰੀ ਮਾਂ ਬੋਲੀ ਮੇਰੀ ਪਹਿਚਾਣ। ਇਸ ਪੁਸਤਕ ਦੇ ਵਿੱਚ ਹਰੇਕ ਮਾਤਰਾ ਨਾਲ ਸੰਬੰਧਿਤ ਦੋ ਦੋ ਅੱਖਰਾਂ ਵਾਲੇ, ਤਿੰਨ ਤਿੰਨ ਅੱਖਰਾਂ ਵਾਲੇ, ਚਾਰ ਚਾਰ ਅੱਖਰਾਂ ਵਾਲੇ, ਪੰਜ ਪੰਜ ਅੱਖਰਾਂ ਵਾਲੇ ਸ਼ਬਦ ਨੇ ਅਤੇ ਸਾਰੇ ਸ਼ਬਦ ਉਹ ਹਨ ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਵਿੱਚ ਵਰਤੇ ਗਏ ਹਨ। ਉਹਨਾਂ ਸ਼ਬਦਾਂ ਦੇ ਅਰਥ ਬੱਚੇ ਦੇ ਮਨ ਵਿੱਚ ਬੈਠ ਜਾਣ, ਇਸ ਲਈ ਉਸੇ ਸ਼ਬਦ ਨਾਲ ਸੰਬੰਧਿਤ ਫੋਟੋਆਂ ਵੀ ਹਨ। ਅਤੇ ਇਹ ਗੁਰਮੁਖੀ ਪੁਸਤਕਾਂ ਬਾਇਲਿੰਗੁਅਲ ਨੇ, ਸਾਡੀਆਂ ਸਾਰੀਆਂ ਹੀ ਪੁਸਤਕਾਂ ਬਾਇਲਿੰਗੁਅਲ ਨੇ, ਪੰਜਾਬੀ ਵੀ ਇੰਗਲਿਸ਼ ਵੀ। ਬਾਕੀ ਪੁਸਤਕਾਂ ਦੇ ਵਿੱਚ ਖੱਬਾ ਪੇਜ ਪੰਜਾਬੀ 'ਚ, ਸੱਜਾ ਪੇਜ ਇੰਗਲਿਸ਼ ਦੇ ਵਿੱਚ। ਇਹਨਾਂ ਦੇ ਵਿੱਚ ਪੰਜਾਬੀ ਸਿਖਾਉਣ ਵਾਸਤੇ ਜਿੱਥੇ ਪੰਜਾਬੀ ਦੇ ਸ਼ਬਦ ਨੇ, ਉੱਥੇ ਨਾਲ ਨਾਲ ਉਹਦੀ ਇੰਗਲਿਸ਼ ਟਰਾਂਸਲੇਸ਼ਨ ਅਤੇ ਪ੍ਰੋਨਾਂਸੀਏਸ਼ਨ ਹੈ। ਇਹ ਗਿਆਰਾਂ ਲਰਨਿੰਗ ਕਿਟਸ ਦੁਨੀਆ ਭਰ ਵਿੱਚ ਵਸਦੇ ਹੋਏ ਪੰਜਾਬੀਆਂ ਦੇ ਘਰਾਂ ਵਿੱਚ ਇੱਕ ਗੁਰਗਿਆਨ ਦਾ ਅੰਦੋਲਨ ਸ਼ੁਰੂ ਕਰ ਰਹੀਆਂ ਹਨ। ਇੱਕ ਬੇਨਤੀ ਕਰਨੀ ਚਾਹਾਂਗਾ, ਦੁਨੀਆ ਭਰ ਵਿੱਚ ਵਸਦੇ ਪੰਜਾਬੀ ਦੇ ਘਰ ਵਿੱਚ ਇਹ ਸੰਦੇਸ਼ ਪਹੁੰਚਾ ਦੇਵੋ ਕਿ ਅੱਜ ਤੋਂ ਹੀ ਆਪਣਾ ਦਸਵੰਧ ਆਪਣੇ ਘਰ ਵਿੱਚ ਆਪਣੇ ਹੀ ਬੱਚਿਆਂ ਲਈ ਖਰਚ ਕਰਨਾ ਸ਼ੁਰੂ ਕਰ ਦੇਵੋ। ਇੱਕ ਅਲਮਾਰੀ ਆਪਣੇ ਬੱਚਿਆਂ ਦੀ ਲਾਇਬ੍ਰੇਰੀ ਬਣਾਓ। ਅੱਜ ਹੀ ਐਮਾਜ਼ੋਨ ਤੋਂ ਹਰੇਕ ਮਹੀਨੇ ਇੱਕ ਲਰਨਿੰਗ ਕਿੱਟ ਖਰੀਦਣੀ ਸ਼ੁਰੂ ਕਰੋ ਅਤੇ ਆਪਣੇ ਬੱਚਿਆਂ ਨੂੰ ਗਿਫਟ ਵਜੋਂ ਦੇਵੋ। ਕੋਸ਼ਿਸ਼ ਕਰੋ ਜੇ ਗੁਰਦੁਆਰਿਆਂ ਦੇ ਪ੍ਰਬੰਧਕ, ਸੈਕਟਰੀ, ਪ੍ਰਧਾਨ ਤੁਹਾਡੇ ਸਨੇਹੀ ਨੇ, ਤੁਹਾਡੇ ਨਾਲ ਪਿਆਰ ਕਰਨ ਵਾਲੇ ਨੇ, ਤੁਹਾਡੇ ਨਾਲ ਦੋਸਤੀ ਹੈ ਜਾਂ ਰਿਸ਼ਤੇਦਾਰੀ ਹੈ, ਤਾਂ ਗੁਰਦੁਆਰਾ ਪ੍ਰਬੰਧਕਾਂ ਨੂੰ ਕਹਿ ਕੇ ਹਰੇਕ ਗੁਰੂ ਘਰ ਵਿੱਚ ਇਸ ਦੀ ਅਨਾਉਂਸਮੈਂਟ ਕਰਵਾਵੋ, ਤਾਂ ਕਿ ਘਰ ਘਰ ਵਿੱਚ ਗੁਰਗਿਆਨ ਦਾ ਚਾਨਣ ਫੈਲਾਉਣ ਦੇ ਲਈ ਆਪਾਂ ਸਾਰੇ ਯਤਨਸ਼ੀਲ ਹੋਈਏ। ਇੱਕ ਕੰਮ ਹੋਰ ਕਰਿਓ, ਹਰ ਇੱਕ ਪੰਜਾਬੀ ਪਰਿਵਾਰ, ਦੁਨੀਆ ਭਰ ਵਿੱਚ ਵਸਦਾ ਹੋਇਆ ਹਰ ਪੰਜਾਬੀ ਆਪਣੀ ਭੈਣ, ਆਪਣੇ ਭਰਾ, ਦੋਸਤਾਂ ਤੇ ਰਿਸ਼ਤੇਦਾਰਾਂ ਦੇ ਘਰ ਵਿੱਚ ਇੱਕ ਲਰਨਿੰਗ ਕਿੱਟ ਤੋਹਫੇ ਵਜੋਂ, ਗਿਫਟ ਵਜੋਂ ਜ਼ਰੂਰ ਦਿਓ ਜੀ। ਜਿਹੜੇ ਦਾਨੀ ਸੱਜਣ ਨੇ, ਵੱਖ-ਵੱਖ ਥਾਵਾਂ ਤੇ ਦਾਨ ਕਰਦੇ ਨੇ, ਆਪਣਾ ਦਸਵੰਧ ਦਿੰਦੇ ਨੇ, ਉਹਨਾਂ ਨੂੰ ਸਨਿਮਰ ਬੇਨਤੀ ਕਰਨੀ ਚਾਹਾਂਗਾ, ਆਪਣੇ ਦਸਵੰਧ ਦੀ ਦਿਸ਼ਾ ਨੂੰ ਘਰਾਂ ਦੇ ਵਿੱਚ, ਨਵੀਂ ਪੀੜ੍ਹੀ ਦੇ ਵਿੱਚ ਸੰਸਕਾਰ ਜਗਾਉਣ ਵਾਲੇ ਪਾਸੇ ਅਤੇ ਸਦਾ ਹੀ ਜਗਣ ਵਾਲੇ ਗੁਰਗਿਆਨ ਦੇ ਚਾਨਣ ਵੱਲ ਆਪਣੇ ਦਸਵੰਧ ਦੀ ਦਿਸ਼ਾ ਨੂੰ ਮੋੜੋ ਜੀ। ਇਸ ਅੰਦੋਲਨ ਨੂੰ ਘਰ ਘਰ ਤੱਕ ਪਹੁੰਚਾਉਣ ਦੇ ਲਈ ਯਤਨਸ਼ੀਲ ਹੋ ਕੇ ਸੋਚਣਾ ਸ਼ੁਰੂ ਕਰੋ। ਪੂਰੇ ਕੋਰਸ ਦੀਆਂ ਤੇਤੀ ਪੁਸਤਕਾਂ ਬਾਰੇ ਵਿਸਥਾਰ ਸਹਿਤ ਜਾਣਕਾਰੀ ਲੈਣ ਲਈ ਸਾਡੀ ਵੈਬਸਾਈਟ ਗੁਰਗਿਆਨ ਡੌਟ ਸੀ ਏ ਤੇ ਜ਼ਰੂਰ ਵਿਜ਼ਿਟ ਕਰਿਓ। Amazon ਸਾਡੀਆਂ ਸਾਰੀਆਂ ਕਿਤਾਬਾਂ ਨੂੰ ਦੁਨੀਆ ਭਰ ਵਿੱਚ ਡਿਲੀਵਰ ਕਰਵਾ ਰਿਹਾ ਹੈ। Amazon ਤੇ ਤੁਸੀਂ GurGyan digital school search box ਵਿੱਚ ਲਿਖੋਗੇ ਤਾਂ ਤੁਹਾਨੂੰ ਸਾਰੀਆਂ ਪੁਸਤਕਾਂ ਉੱਥੇ ਦਿਖਾਈ ਦੇਣਗੀਆਂ। ਜਾਂ ਤੁਸੀਂ ਮੇਰਾ ਨਾਮ ਰਾਮ ਸਿੰਘ ਟਾਈਪ ਕਰੋਗੇ ਤਾਂ ਉਹ ਸਾਰੀਆਂ ਪੁਸਤਕਾਂ ਤੁਹਾਨੂੰ ਉੱਥੇ ਸ਼ੋਅ ਹੋ ਜਾਣਗੀਆਂ। ਜੇ ਫਿਰ ਵੀ ਤੁਹਾਨੂੰ Amazon ਤੇ ਸਰਚ ਕਰਨ ਦੇ ਵਿੱਚ ਕੋਈ ਪ੍ਰੋਬਲਮ ਆਈ ਜਾਂ ਸਰਚ ਕਰਨ ਤੇ ਕੋਈ ਪੁਸਤਕਾਂ ਨਾ ਮਿਲ ਦਿਸਦੀਆਂ ਹੋਈਆਂ, ਤਾਂ ਸਾਡੀ ਵੈਬਸਾਈਟ ਗੁਰਗਿਆਨ ਡੌਟ ਸੀ ਏ ਤੇ ਤੁਹਾਨੂੰ ਸਾਰੀਆਂ ਪੁਸਤਕਾਂ ਦਾ ਵੇਰਵਾ ਵੀ ਮਿਲੇਗਾ। ਉੱਥੇ Amazon ਦਾ ਤੁਹਾਨੂੰ ਲਿੰਕ ਵੀ ਮਿਲ ਜਾਏਗਾ। ਉੱਥੋਂ ਵੀ ਲਿੰਕ ਤੇ ਕਲਿੱਕ ਕਰਕੇ ਤੁਸੀਂ ਉਹਨਾਂ ਪੁਸਤਕਾਂ ਤੇ ਪਹੁੰਚ ਸਕਦੇ ਹੋ। ਮੈਂ ਕੋਈ ਪ੍ਰਚਾਰਕ ਜਾਂ ਲੇਖਕ ਨਹੀਂ, ਮੈਂ ਵੀ ਸਿੱਖ ਕੌਮ ਦੇ ਸਾਰੇ ਬੱਚਿਆਂ ਦੀਆਂ ਅੱਖਾਂ ਵਿੱਚ ਗੁਰਗਿਆਨ ਦੀ ਰੋਸ਼ਨੀ ਦੇਖਣ ਦਾ ਖੁਆਬ ਰੱਖਦਾ ਹਾਂ। ਮੇਰੀ ਰੂਹ ਚਾਹੁੰਦੀ ਹੈ ਕਿ ਕੋਈ ਵੀ ਬੱਚਾ ਆਪਣੇ ਧਰਮ, ਬੋਲੀ ਜਾਂ ਪਹਿਚਾਣ ਤੋਂ ਦੂਰ ਨਾ ਜਾਵੇ। ਆਓ ਅਸੀਂ ਸਭ ਮਿਲ ਕੇ ਇੱਕ ਵੱਡਾ, ਸੁੱਚਾ, ਗੁਰੂ ਪਿਆਰ ਨਾਲ ਭਰਿਆ ਅੰਦੋਲਨ ਬਣਾਈਏ। ਸਾਡੇ ਫੇਸਬੁੱਕ ਪੇਜ ਜ਼ਰੂਰ ਫੋਲੋ ਕਰ ਲੈਣੇ ਜੀ।
ਇੱਕ ਪੇਜ ਹੈ ਗੁਰਗਿਆਨ ਡਿਜ਼ੀਟਲ ਸਕੂਲ, ਇਹ ਵੀ ਫੋਲੋ ਕਰ ਲੈਣਾ। ਦੂਸਰਾ ਫੇਸਬੁੱਕ ਪੇਜ ਹੈ ਕਿ ਗੁਰਗਿਆਨ ਡਿਜ਼ੀਟਲ ਸਕੂਲ ਦੇ ਜਿਹੜੇ ਫੈਨਸ ਨੇ, ਜੋ ਇਸ ਅੰਦੋਲਨ ਨਾਲ ਪਿਆਰ ਕਰਨ ਵਾਲੇ ਨੇ, ਉਸ ਪੇਜ ਨੂੰ ਵੀ ਫੋਲੋ ਕਰ ਲੈਣਾ, ਫੈਨਸ ਆਫ ਗੁਰਗਿਆਨ ਡਿਜ਼ੀਟਲ ਸਕੂਲ। ਤੁਸੀਂ ਇਹ ਪੇਜ ਵੀ ਫੋਲੋ ਕਰ ਲੈਣੇ, ਇੰਸਟਾਗ੍ਰਾਮ ਫੋਲੋ ਕਰ ਲੈਣਾ, ਸਾਡਾ YouTube channel GurGyan T V ਵੀ ਫੋਲੋ ਕਰ ਲੈਣਾ, ਉਸ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤੇ ਕੋਸ਼ਿਸ਼ ਕਰਿਓ ਸਾਡੀ ਹਰ ਵੀਡੀਓ ਨੂੰ ਆਪਣੇ ਫੇਸਬੁੱਕ ਪ੍ਰੋਫਾਈਲ ਦੇ ਉੱਪਰ ਸ਼ੇਅਰ ਕਰਿਓ, ਆਪਣੇ ਇੰਸਟਾਗ੍ਰਾਮ ਗਰੁੱਪ ਦੇ ਉੱਪਰ, ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਵੀ ਸ਼ੇਅਰ ਕਰਿਓ ਅਤੇ ਕੋਸ਼ਿਸ਼ ਕਰਿਓ ਕਿ ਸਾਡੀ ਹਰ ਵੀਡੀਓ WhatsApp ਦੇ ਹਰੇਕ ਗਰੁੱਪ ਵਿੱਚ ਭੇਜ ਕੇ ਦੁਨੀਆ ਭਰ ਵਿੱਚ ਵਸਦੇ ਹਰੇਕ ਪੰਜਾਬੀ ਦੇ ਫੋਨ ਵਿੱਚ ਪਹੁੰਚਾ ਦੇਵੋ, ਤਾਂ ਕਿ ਇਹ ਅੰਦੋਲਨ ਸਾਡੀ ਨਵੀਂ ਪੀੜ੍ਹੀ ਦਾ ਭਵਿੱਖ ਵੀ ਸਵਾਰੇਗਾ, ਸਾਡੀ ਕੌਮ ਲਈ ਵੀ ਚੜ੍ਹਦੀ ਕਲਾ ਦੇ ਬੀਜ ਬੀਜਣ ਵਾਲਾ ਅੰਦੋਲਨ ਬਣੇਗਾ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।